ਸਾਡੇ ਦੋਵੇਂ ਬੱਚੇ ਗਏ ਹਰਜੀਤ ਤੇ ਹਰਜੋਤ ਪਰ 12 ਦੋ ਬਾਰ ਨੂੰ ਕਰੋਗੇ ਸੀਗੇ ਤੇ 28 ਜਰਮਨੀ ਨੂੰ ਉੱਥੇ ਪਹੁੰਚੇ ਆ ਤੇ ਅੱਜ ਸਾਨੂੰ ਪਤਾ ਲੱਗਾ ਸਿਰੇ ਸਿਰੇ ਕੀ ਸਾਡੇ ਬੱਚੇ ਦੀ ਫੋਟੋ ਆ ਕੇ ਆ ਗਈ ਕਈ ਵੇ ਰੋਟੀ ਵੀ ਨਹੀਂ ਖਾਂ ਮਹੁੰਦੀ ਤੇ ਮਗਰ ਪੈਸੇ ਭੰਦੇ ਰਹੇ ਗੱਲ ਵੀ ਨਹੀਂ ਹੁੰਦੀ ਹੈਗੀ ਰੀਚਾਰਜ 3000 ਦਾ ਕਰਵਾ ਕੇ ਫਿਰ ਆਪਣੇ ਬੱਚਿਆਂ ਨਾਲ ਗੱਲ ਕਰਾ ਦੇਣੀ ਆ ਬੱਚੇ ਭੁੱਖੇ ਰਹੇ ਜੰਗਲ ਚ ਪੰਸਤਾਲੀ ਪਸਤਾਲੀ ਨਾ ਕਰ ਵੀ ਲਗਾ 90 ਲੱਖ ਰੁਪਏ ਲੱਗਾ ਸਾਡਾ ਦਵਾ ਘਰਾਂ ਦਾ ਕਿਵੇਂ ਕੀਤਾ ਰਿੰਮੜ ਪਹਿਣ ਰੀਸ ਮੈਂ ਇੱਕ ਕਿੱਲਾ ਪਿਆਲੀ ਵੇਚੀ ਤੇ ਇੱਕ ਗਹਿਣੇ ਪਾਈ ਜੇ ਤੇ 6 ਮਰਲੇ ਪਲਾਟ ਵੇਚਿਆ 7 ਲੱਖ ਰੁਪਏ ਉਦਾਂ ਚੁੱਕਿਆ ਕਿ ਗੱਡੀ ਵੇਚੀ ਇਸ ਤਰ੍ਹਾਂ ਹੀ ਅਸੀਂ ਜ਼ਮੀਨ ਵੇਚ ਕੇ ਜਾਣੇ ਭਾ ਕੇ ਬੱਚੇ ਭੇਜ ਦਿੱਤੇ ਆਪਣੇ ਸਾਨੂੰ ਨਹੀਂ ਪਤਾ ਕਿ ਇੰਨਾ ਬੱਚਿਆਂ ਨੇ ਖੱਜਲ ਹੋਣਾ 4 ਮਹੀਨੇ ਬਾਅਦ 10 ਅਕਤੂਬਰ ਨੂੰ ਬੱਚੇ ਘਰੋਂ ਤੁਰੇ ਨੇ ਸਾਡੇ ਦੋਵੇਂ ਬੱਚੇ ਗਏ ਹਰਜੀਤ ਤੇ ਹਰਜੋਤ ਮਤਲਬ 12 ਅਕਤੂਬਰ ਨੂੰ ਘਰੋਂ ਗਏ ਸੀਗੇ ਤੇ 28 ਜਨਵਰੀ ਨੂੰ ਉੱਥੇ ਪਹੁੰਚੇ ਆ ਤੇ ਅੱਜ ਸਾਨੂੰ ਪਤਾ ਲੱਗਾ ਸਿਰੇ ਸਿਰੇ ਕਿ ਸਾਡੇ ਬੱਚੇ ਰਿਪੋਰਟ ਹੋ ਕੇ ਆ ਗਏ ਕਿਵੇਂ ਭੇਜੇ ਕਿ ਕਿ ਮਸੀਤਾਂ ਵਿੱਚ ਚੱਲਦੇ ਗਏ ਮਸੀਤਾਂ ਤੇ ਬਹੁਤ ਚੱਲੀ ਆ ਜੇ ਕਈ ਵੇ ਰੋਟੀ ਵੀ ਨਹੀਂ ਖਾਣ ਨੂੰ ਹੁੰਦੀ ਤੇ ਅਸੀਂ ਮਗਰ ਪੈਸੇ ਪਾਉਂਦੇ ਰਹੇ ਗੱਲ ਵੀ ਨਹੀਂ ਹੁੰਦੀ ਹੈਗੀ ਵੀ ਅਸੀਂ ਰੀਚਾਰਜਿੰਗ 3000 ਦਾ ਕਰਵਾ ਕੇ ਫਿਰ ਆਪਣੇ ਬੱਚਿਆਂ ਨਾਲ ਗੱਲ ਕਰਦੇ ਨੇ ਬੱਚੇ ਭੁੱਖੇ ਰਹੇ ਜੰਗਲ 'ਚ ਇਸ ਤਰ੍ਹਾਂ ਹੀ ਕਦੀ ਖਾਣਾ ਮਿਲ ਜਾਣਾ ਕਦੀ ਨਹੀਂ ਮਿਲਣਾ ਹੈਗਾ ਵੀ ਤੇ ਮੈਂ ਕਸਲ ਆ ਗਿਆ ਮੇਜੇ 45-45 ਲੱਖ ਰੁਪਏ ਲੱਗਾ 90 ਲੱਖ ਰੁਪਏ ਲੱਗਾ ਸਾਡਾ ਦੋਵਾਂ ਘਰਾਂ ਦਾ ਕਿਵੇਂ ਕੀਤਾ ਅਰੇਂਜਮੈਂਟ ਪਹਿਲੇ ਰੀਸ ਮੈਂ ਇੱਕ ਕਿਲਾ ਪਿਆਲੀ ਵੇਚੀ ਤੇ ਇੱਕ ਗਹਿਣੇ ਪਾਈ ਜੇ ਤੇ 6 ਮਰਲੇ ਪਲਾਟ ਵੇਚਿਆ 7 ਲੱਖ ਰੁਪਏ ਉਦਾਂ ਚੁੱਕਿਆ ਕਿ ਗੱਡੀ ਵੇਚੀ ਹੁਣ ਕਿਦਾਂ ਲੱਗਾ ਜਦੋਂ ਬੱਚੇ ਵਾਪਸ ਆ ਰਕੇ ਮਨ ਤੇ ਕੀ ਬੀਤ ਰਹੀ ਆ ਮਨ ਤੇ ਤੁਹਾਨੂੰ ਪਤਾ ਸਵੇਰ ਦੀ ਰੋਟੀ ਨਹੀਂ ਖਾਦੀ ਕੋਸ਼ ਨਹੀਂ ਆ ਘਰ ਕੁਛ ਵੀ ਮੈਂ ਅਭੀ ਸਾਨੂੰ ਅੱਗੇ ਦਾ ਵੀ ਹੈ ਕਿ ਸਾਡੀ ਰੋਟੀ ਪਾਣੀ ਕਿੱਦਾਂ ਚੱਲੂ ਗੁੜੀਆਂ ਮੇਰੀ ਪੜਦੀ ਐ ਮੈਨੂੰ ਤੇ ਇਹ ਵੀ ਹੈ ਕਿ ਮੇਰੀ ਗੁੜੀਆਂ ਦੀ ਪੜ੍ਹਾਈ ਵੀ ਰੁੱਕ ਜਾਣੀ ਪਹਿਲੀ ਵੀ ਇੱਕ ਗਈ ਸਭ ਕੁਝ ਹੋ ਗਿਆ ਉਹਦੀ ਵੀ ਪੜ੍ਹਾਈ ਨਹੀਂ ਮੁਕੰਮਲ ਹੋਣੀ ਸਰਕਾਰਾਂ ਨੂੰ ਇਹ ਅਪੀਲ ਕਰਦੇ ਬੱਚਿਆਂ ਨੂੰ ਨੌਕਰੀ ਕੋਈ ਰੋਜ਼ਗਾਰ ਦਿੱਤਾ ਜਾਵੇ ਤੇ ਸਾਡੇ ਆ ਇਹ ਐਪੀ ਜੰਟ ਕੋਲੋਂ ਪੈਸੇ ਪੁੱਛੇ ਥੋੜੇ ਮੋਦੇ ਸਾਡੇ ਜੜੇ ਕਿੱਥੋਂ ਲੈ ਭਾਈ ਜੰਟ ਜੰਟ ਹੈਗਾ ਜੀ ਇੱਥੋਂ ਰੜਿਆਣੇ ਦਾ ਕੀ ਨਾਮ ਦਾ ਉਹਦਾ ਨਾਮ ਹੈਗਾ ਜੀ ਦਿਲਰਾਜ ਉਹ ਕੀ ਕਹਿੰਦਾ ਸੀ ਤੁਹਾਨੂੰ ਉਹ ਸਾਨੂੰ ਕਹਿੰਦਾ ਕਿ ਬੱਚੇ ਤੁਹਾਡੇ ਪਹੁੰਚਣਗੇ ਪੇਰੀ ਪੂਰੀ ਜ਼ਿੰਮੇਵਾਰੀ ਆ ਤੇ ਹੁਣ ਹਾਂ ਨਹੀਂ ਸਾਡੀ ਗੱਲ ਨਹੀਂ ਹੋਈ ਸਵੇਰ ਦੀ ਨਹੀਂ ਗੱਲ ਨਹੀਂ ਸਾਡੀ ਹੋਈ ਨਹੀਂ ਜਦੋਂ ਪਹੁੰਚ ਕੇ ਉੱਥੇ ਤੁਹਾਡੀ ਗੱਲਬਾਤ ਹੁੰਦੀ ਜੋ ਹਾਂਜੀ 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 28 ਜਨਵਰੀ ਤੋਂ ਹਾਂਜੀ ਕਿੱਥੇ ਰਹੇ ਉਸ ਤੋਂ ਬਾਅਦ ਉਹਨਾਂ ਕੋਈ ਕੰਮ ਨਾ ਨਾ ਪੱਛਿਆਣਾ ਨਹੀਂ ਹੋਈ ਹੈਗੀ ਜੰਟ ਨਾ ਹੋਈ ਬੱਚਿਆਂ ਦਾ ਸਾਡਾ ਕਾਲ ਹੀ ਨਹੀਂ ਆਇਆ ਦਿੰਦੀ ਕਾਲ ਦੀ ਰਾਤ 1:30 ਵਜੇ ਮੇਰੀ ਗੱਲ ਹੋਈ ਬੱਚਿਆਂ ਨਾਲ ਉਦੋਂ ਬਾਅਦ ਨਹੀਂ ਕਾਲ ਆਈ ਸਾਡੀ ਕੀ ਗੱਲਬਾਤ ਹੋਈ 1:30 ਵਜੇ ਜਿਹੜੀ ਬਸ ਉਹ ਇਹਨਾਂ ਨੇ ਕਿਹਾ ਮਮਾ ਅਸੀਂ ਪਹੁੰਚ ਗਏ ਆ ਤੇ ਸਾਨੂੰ ਹੁਣ ਬਸ ਪੁਲਿਸ ਵਾਲਿਆਂ ਨੇ ਫੜ ਲੈਣਾ ਵਾ ਤੇ ਸਾੜੇ 5-6 ਦਿਨ ਸਾਡਾ ਕਾਲ ਨਹੀਂ ਆਉਣਾ ਹੈਗਾ ਵੀ ਤੇ ਪਰ ਉਤੋਂ ਬਾਅਦ ਅਸੀਂ ਬੜੇ ਦਿਨ ਡੀਗਦੇ ਰਹੇ ਰਾਤ ਨੂੰ ਨੀਂਦ ਨਹੀਂ ਆਉਂਦੀ ਫੋਨ ਡੀਗਦੀ ਰਹੇਗੀ ਫੋਨ ਵੀ ਆ ਜਾਂਦਾ ਹੁਣ ਵੀ ਆ ਜਾਂਦਾ ਨਹੀਂ ਫੋਨ ਨਹੀਂ ਆਇਆ ਹੈਗਾ ਵੀ ਹੁਣ ਸਵੇਰੇ ਪਤਾ ਲੱਗਾ ਉਹ ਪਾਵਾ ਵੱਡੇ ਭਾਜੀ ਕੋਲੋਂ ਉਹਦੇ ਤਾਇਆ ਜੀ ਕੋ ਕਿ ਬੱਚੇ ਵਾਪਸ ਆਉਂਦੇ ਆ ਗੁਰਪ੍ਰੀਤ ਕੌਰ ਪਿੰਡ ਖਾਨੋਵਾਲ ਬੇਟਾ ਮੇਰਾ ਹਰਜੀਤ ਸਿੰਘ ਤੇ ਅਸੀਂ ਦੋਵੇਂ ਹੰਦਰਾਣੀ ਠਾਣੀ ਨੇ ਬੱਚੇ ਇਸ ਤਰ੍ਹਾਂ ਭੇਜਣ ਦਾ ਫੈਸਲਾ ਕੀਤਾ ਸਾਨੂੰ ਕੋਈ ਏਜੰਟ ਮਿਲਿਆ ਉਹਨਾਂ ਨੇ ਕਿਹਾ ਕਿ ਬੱਚੇ ਮੈਂ ਤੁਹਾਡੇ 20 ਦਿਨ ਵਿੱਚ ਪਹੁੰਚਾ ਦਾਂਗਾ ਇੱਕ ਨੰਬਰ 'ਚ ਚਲੋ ਹੁਣ ਮੈਂ ਇਸ ਤਰ੍ਹਾਂ ਹੀ ਹਜੇ ਜ਼ਮੀਨ ਵੇਚ ਕੇ ਗਹਿਣੇ ਪਾ ਕੇ ਬੱਚੇ ਭੇਜ ਦਿੱਤੇ ਆਪਣੇ ਸਾਨੂੰ ਨਹੀਂ ਪਤਾ ਕਿ ਇੰਨਾ ਬੱਚਿਆਂ ਨੇ ਖੱਜਲ ਹੋਣਾ 4 ਮਹੀਨੇ ਬਾਅਦ 10 ਅਕਤੂਬਰ ਨੂੰ ਬੱਚੇ ਘਰੋਂ ਤੁਰੇ ਨੇ ਤੇ 28 ਜਨਵਰੀ ਨੂੰ ਬੱਚੇ ਪਹੁੰਚੇ ਨੇ ਲਾਸਟ ਕਾਲ ਸਾਨੂੰ 28 ਜਨਵਰੀ ਨੂੰ ਆਈ ਏ ਉਸ ਤੋਂ ਬਾਅਦ ਅੱਜ ਸਾਨੂੰ ਬੱਚਿਆਂ ਦੇ ਰਿਪੋਰਟ ਹੋਣ ਦਾ ਪਤਾ ਲੱਗਾ ਆ ਕਿੰਨੇ ਪਰਹਾਂ ਕੀ ਲੱਗੇ ਕਿੰਦਾ ਕਿੰਦਾ ਬੱਚੇ 45 ਲੱਖ 45 45 ਲੱਖ ਰੁਪਇਆ ਦੋਨਾਂ ਦਾ ਲੱਗ ਗਿਆ 90 ਲੱਖ ਰੁਪਇਆ ਤਕਰੀਬਨ ਸਾਡੇ ਦੋਨਾਂ ਘਰਾਂ ਚੋਂ ਚਲ ਗਿਆ ਸੀ ਸਗੀਆਂ ਦਰਾਣੀ ਠਾਣੀ ਆ ਦੋਨੋਂ ਬੱਚੇ ਇੱਕੋ ਘਰ ਚ ਗਏ ਨੇ ਕਿੱਦਾਂ ਪੈਸੇ ਤੁਸੀਂ ਭਾਜੀ ਪੈਸੇ ਅਸੀਂ 20 ਲੱਖ ਰੁਪਇਆ ਕਰਕੇ ਦਿੱਤਾ ਸੀ ਉਹਨਾਂ ਨੂੰ ਨਹੀਂ ਕਿੱਦਾਂ ਪਹਿਲੀ ਵੇਚ ਕੇ ਦਿੱਤਾ ਪਹਿਲੀ ਵੇਚ ਕੇ ਮੈਰੀ ਦੇ ਦੋ ਦੇ ਦੋ ਕਿਲੇ ਪਹਿਲੀ ਵੇਚ ਗੀਏ ਤੇ ਇਹਨਾਂ ਦੀ ਮੇਰੀ ਦਰਾਣੀ ਦੀ ਪਹਿਲੀ ਇੱਕ ਕਿਲਾ ਇਹਨਾਂ ਨੇ ਵੇਚ ਦਿੱਤੀ ਇੱਕ ਕਿਲਾ ਇਹਨਾਂ ਨੇ ਗਹਿਣੇ ਪਾਇਆ ਗੱਡੀ ਵੇਚੀ ਤੇ 6-7 ਲੱਖ ਰੁਪਇਆ ਇਹਨਾਂ ਨੇ ਵਿਆਹ ਜੀ ਚੁੱਕਿਆ ਸਾਨੂੰ ਚੇਹੇ ਮਰ ਲਿਆ ਨਾ ਨਾ ਪਲਾਟ ਵੇਚਿਆ ਕਿਵੇਂ ਬਦਲ ਗਾ ਜ ਬੱਚੇ ਵਾਪਸ ਆ ਗਏ ਧੰਨਵਾਦ ਸਾਨੂੰ ਤੇ ਅੱਜ ਸਵੇਰੇ ਸਕੂਲ ਦੀ ਸਟਾਈ ਗਵਰਨਮੈਂਟ ਸਕੂਲ ਤੋਂ ਸਾਡੇ ਵੱਡੇ ਜੇੜ ਜੀ ਉਹਨਾਂ ਦੇ ਘਰੇ ਲਿਸਟ ਪਹੁੰਚੀ ਤੇ ਉਹਨਾਂ ਨੇ ਫੋਨ ਕਰਕੇ ਦੱਸਿਆ ਉਹਨਾਂ ਨੇ ਨਾਮ ਪੜੇ ਬੱਚਿਆਂ ਦੇ ਕਿ ਸਾਡੇ ਬੱਚਿਆਂ ਦੇ ਨਾਮ ਆਏ ਨੇ ਦੋਨਾਂ ਦੇ ਬਸ ਉਦੋਂ ਹੀ ਸਾਨੂੰ ਪਤਾ ਲੱਗਾ ਘਰ ਚ ਤੇ ਸੋਗ ਦਾ ਮਾਹੌਲ ਏ ਨਾ ਕਿਸੇ ਨੇ ਰੋਟੀ ਖਾਧੀ ਇਹ ਨਾ ਪੱਕੀ ਏ ਸਵੇਰ ਦੀ ਹੋ ਜਾਈਏ ਬਸ ਸਾਰੇ ਰਿਸ਼ਤੇਦਾਰ ਭੈਣ ਭਰਾ ਫੋਨ ਕਰ ਕਰਕੇ ਪੁੱਛਣ ਦੇ ਨੇ ਕਿ ਕੀ ਗੱਲ ਹੋ ਗਈ ਬੱਚੇ ਕਿਉਂ ਵਾਪਸ ਆ ਗਏ ਨੇ ਹੁਣ ਬੱਚਿਆਂ ਨਾਲ ਕੋਈ ਸੰਪਰਕ ਹੋ ਰਿਹਾ ਕੋਈ ਗੱਲ ਬਿਲਕੁਲ ਨਹੀਂ ਕੋਈ ਸੰਪਰਕ ਨਹੀਂ ਹੋਇਆ 28 ਜਨਵਰੀ ਤੋਂ ਲੈ ਕੇ ਅੱਜ ਤੱਕ ਕੋਈ ਸੰਪਰਕ ਨਹੀਂ ਹੋਇਆ ਬਸ ਸਾਨੂੰ ਲਿਸਟ ਤੋਂ ਪਤਾ ਲੱਗਾ ਹੈ ਕਿ ਬੱਚੇ ਬਸ ਅਮਰਸਰ ਉਤਰਨ ਵਾਲੇ ਨੇ